ਪਾਕਿਸਤਾਨ ਦਾ ਇੰਚ ਇੰਚ ਸਾਡੇ ਨਿਸ਼ਾਨੇ ਦੇ ਉੱਤੇ ਹੈ। ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇੱਕ ਵਾਰ ਫਿਰ ਤੋਂ ਪਾਕਿਸਤਾਨ ਨੂੰ ਵਾਰਨਿੰਗ ਦੇ ਦਿੱਤੀ ਹੈ। ਦੂਜੇ ਪਾਸੇ ਪਾਕਿਸਤਾਨ ਦੇ ਫੌਜ ਮੁਖੀ ਨੇ ਵੀ ਸਖਤ ਸ਼ਬਦਾਂ ਦੇ ਵਿੱਚ ਜਿਹੜੇ ਭਾਰਤ ਖਿਲਾਫ ਬਿਆਨ ਦਿੱਤੇ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਸੋ ਭਾਰਤ ਪਾਕਿਸਤਾਨ ਦੇ ਵਿਚਕਾਰ ਤਲਖੀ ਲਗਾਤਾਰ ਬਰਕਰਾਰ ਹੈ, ਇੱਕ ਦੂਜੇ ਤੇ ਜਵਾਬੀ ਹਮਲੇ ਲਗਾਤਾਰ ਜਾਰੀ ਨੇ। ਸੋ ਇਸ ਵਿੱਚ ਜੇਕਰ ਮੈਂ ਗੱਲ ਕਰਾਂ, ਆ ਬ੍ਰਹਮੋਸ ਮਿਸਾਈਲ ਦੀ ਪਹਿਲੀ ਖੇਪ ਨੂੰ ਹਰੀ ਝੰਡੀ ਦਿਖਾਈ ਗਈ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਵੱਲੋਂ ਉਸ ਵੇਲੇ ਕਿਹਾ ਹੈ ਕਿ ਪਾਕਿਸਤਾਨ ਦਾ ਇੰਚ ਇੰਚ ਸਾਡੇ ਨਿਸ਼ਾਨੇ ਤੇ ਹੈ। ਸੁਰੱਖਿਆ ਮੰਤਰੀ ਨੇ ਪਾਕਿਸਤਾਨ ਨੂੰ ਇਹ ਸਖਤ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਗੁਆਂਢੀ ਮੁਲਕ ਦੇ ਖੇਤਰ ਦਾ ਇੰਚ ਇੰਚ ਬ੍ਰਹਮੋਸ ਦੇ ਨਿਸ਼ਾਨੇ ਤੇ ਹੈ। ਆਪਰੇਸ਼ਨ ਸੰਧੂਰ ਤਾਂ ਸਿਰਫ ਟ੍ਰੇਲਰ ਸੀ, ਇਸ ਆਪਰੇਸ਼ਨ ਨੇ ਸਾਬਤ ਕਰ ਦਿੱਤਾ ਹੈ ਕਿ ਜਿੱਤ ਭਾਰਤ ਦੀ ਆਦਤ ਹੈ। ਕੇਂਦਰੀ ਮੰਤਰੀ ਨੇ ਇੱਥੇ ਸਰੋਜਨੀ ਨਗਰ ਵਿੱਚ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਨਾਲ ਬ੍ਰਹਮੋਸ ਏਅਰ ਸਪੇਸ ਯੂਨਿਟ ਵਿੱਚ ਤਿਆਰ ਬ੍ਰਹਮੋਸ ਮਿਜ਼ਾਈਲ ਦੀ ਪਹਿਲੀ ਖੇਪ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਉਹਨਾਂ ਬ੍ਰਹਮੋਸ ਨੂੰ ਭਾਰਤ ਦੀ ਵੱਧਦੀ ਤਾਕਤ ਦਾ ਪ੍ਰਤੀਕ ਦੱਸਿਆ, ਕਿਹਾ ਕਿ ਬ੍ਰਹਮੋਸ ਸਿਰਫ ਮਿਜ਼ਾਈਲ ਨਹੀਂ, ਇਹ ਭਾਰਤ ਤੇ ਰਣਨੀਤਿਕ ਭਰੋਸੇ ਦਾ ਸਬੂਤ ਹੈ। ਫੌਜ ਤੋਂ ਲੈ ਕੇ ਜਲ ਸੈਨਾ, ਹਵਾਈ ਸੈਨਾ ਅਤੇ ਇਹ ਸਾਡੇ ਰੱਖਿਆ ਬਲਾਂ ਦਾ ਥੰਮ ਹੈ। ਸੋ ਅੱਗੇ ਜੇਕਰ ਪਾਕਿਸਤਾਨ ਦੇ ਫੌਜ ਮੁਖੀ ਦੀ ਗੱਲ ਕੀਤੀ ਜਾਵੇ, ਫੀਲਡ ਮਾਰਸ਼ਲ ਸੈਯਦ ਆਸਿਮ ਮੁਨੀਰ ਨੇ ਭਾਰਤ ਨੂੰ ਮਾਮੂਲੀ ਭੜਕਾਹਟ ਉੱਤੇ ਵੀ ਫੈਸਲਾਕੁਨ ਜਵਾਬ ਦੇਣ ਦੀ ਚੇਤਾਵਨੀ ਦਿੱਤੀ ਹੈ ਤੇ ਕਿਹਾ ਹੈ ਕਿ ਪਰਮਾਣੂ ਹਥਿਆਰ ਵਾਲੀ ਦੁਨੀਆ ਵਿੱਚ ਜੰਗ ਦੀ ਕੋਈ ਜਗ੍ਹਾ ਨਹੀਂ ਹੈ। ਉਹਨਾਂ ਇਹ ਗੱਲ ਖੈਬਰ ਖਖਤੂਨਖਵਾ ਦੇ ਐਬਟਾਬਾਦ ਸਥਿਤ ਮੁੱਖ ਪਾਕਿਸਤਾਨ ਮਿਲਟਰੀ ਅਕੈਡਮੀ ਕਾਕੂਲ ਵਿੱਚ ਫੌਜ ਦੇ ਕੈਡੇਟਾਂ ਦੀ ਪਾਸਿੰਗ ਆਊਟ ਪਰੇਡ ਮੌਕੇ ਸਮਾਗਮ ਸੰਬੋਧਨ ਕਰਦਿਆਂ ਆਖੀ। ਉਹਨਾਂ ਕਿਹਾ ਕਿ ਮੈਂ ਭਾਰਤ ਦੀ ਫੌਜੀ ਲੀਡਰਸ਼ਿਪ ਨੂੰ ਸਲਾਹ ਦਿੰਦਾ ਕਿ ਦ੍ਰਿੜਤਾ ਨਾਲ ਚੁਕੰਨੇ ਕਰਦਾ ਹਾਂ ਕਿ ਪਰਮਾਣੂ ਹਥਿਆਰਾਂ ਨਾਲ ਸਮਰੱਥ ਮਾਹੌਲ 'ਚ ਜੰਗ ਦੀ ਕੋਈ ਗੁੰਜਾਇਸ਼ ਹੀ ਨਹੀਂ ਹੈ। ਅਸੀਂ ਕਦੇ ਵੀ ਡਰਾਂਗੇ ਨਹੀਂ ਅਤੇ ਬਿਨਾਂ ਕਿਸੇ ਝਿਜਕ ਤੋਂ ਮਾਮੂਲੀ ਭੜਕਾਹਟ ਦਾ ਵੀ ਫੈਸਲਾਕੁਨ ਜਵਾਬ ਦੇਵਾਂਗੇ। ਸੋ ਉਧਰ ਪਾਕਿਸਤਾਨ ਅਤੇ ਅਫਗਾਨਿਸਤਾਨ ਵਿਚਕਾਰ ਸੰਘਰਸ਼ ਲਗਾਤਾਰ ਜਾਰੀ ਹੈ। ਦੂਜੇ ਪਾਸੇ ਭਾਰਤ ਅਤੇ ਪਾਕਿਸਤਾਨ ਦੇ ਆਗੂਆਂ ਦੇ ਵੱਲੋਂ ਵੀ ਲਗਾਤਾਰ ਇੱਕ ਦੂਜੇ ਤੇ ਤਲਖ ਟਿੱਪਣੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ।